ਪੰਜਾਬੀ ਜਿੱਥੇ ਵੀ ਜਾਣ, ਪੰਜਾਬੀਅਤ ਦਾ ਨਾਂ ਰੌਸ਼ਨ ਜ਼ਰੂਰ ਕਰਦੇ ਨੇ। ਅਜਿਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜੋ ਕਿ ਆਸਟ੍ਰੇਲੀਆ ਦੀ ਦੱਸੀ ਜਾ ਰਹੀ ਹੈ। ਅੰਦਾਜ਼ੇ ਕਿ ਆਸਟ੍ਰੇਲੀਆ ਦੇ ਵਿੱਚ ਇਹ ਸਿੱਖ ਨੌਜਵਾਨ ਜਿਸ ਨੇ ਅਜਿਹਾ ਕੰਮ ਕਰ ਦਿੱਤਾ ਕਿ ਪੂਰੀ ਦੁਨੀਆ ਦਾ ਦਿਲ ਜਿੱਤ ਲਿਆ। ਤਾਂ ਅੰਦਾਜ਼ੇ ਕਿ ਪਾਰਸਲ ਡਿਲੀਵਰੀ ਕਰਨ ਆਏ ਇਹ ਨੌਜਵਾਨ ਨੇ ਨਾ ਤਾਂ ਸਿਰਫ ਡਿਲੀਵਰੀ ਕੀਤੀ, ਸਗੋਂ ਕਿ ਇੱਕ ਔਰਤ ਦੇ ਅਚਾਨਕ ਮੀਂਹ ਦੇ ਵਿੱਚ ਆਏ ਕੱਪੜੇ ਜੋ ਭਿੱਜ ਰਹੇ ਸਨ, ਉਹਨਾਂ ਨੂੰ ਵੀ ਬਚਾਇਆ। ਦੱਸਦੀ ਕਿ ਵੈਰਿਟੀ ਵੈਂਡਰ ਨਾਂ ਦੀ ਇੱਕ ਮਹਿਲਾ ਨੇ ਇੰਸਟਾਗ੍ਰਾਮ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਨੂੰ ਪਲਾਂ ਦੇ ਵਿੱਚ ਮਿਲੀਅਨਸ ਵਿਊ ਵੀ ਮਿਲੇ ਨੇ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਜੋ ਡਿਲੀਵਰੀ ਬॉय ਹੈ, ਉਹ ਆਪਣੀ ਡਿਲੀਵਰੀ ਨਿਭਾਉਣ ਦੇ ਨਾਲ-ਨਾਲ ਘਰ ਦੇ ਵਿੱਚ ਧੋਤੇ ਹੋਏ ਕੱਪੜੇ ਵੀ, ਜੋ ਕਿ ਅਚਾਨਕ ਆਏ ਮੀਂਹ ਦੇ ਵਿੱਚ ਭਿੱਜਣ ਲੱਗ ਪਏ, ਉਹਨਾਂ ਨੂੰ ਵੀ ਤਹਿ ਲਗਾ ਕੇ, ਯਾਨੀ ਕਿ ਫੋਲਡ ਕਰਕੇ ਉਹਨਾਂ ਨੂੰ ਅੰਦਰ ਰੱਖ ਕੇ ਆਉਂਦਾ ਅਤੇ ਉਸ ਦੇ ਕੱਪੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਮੋੜ ਕੇ ਸੁਰੱਖਿਅਤ ਥਾਂ ਤੇ ਰੱਖੇ ਜਾਂਦੇ ਨੇ। ਜਦੋਂ ਵੈਰਿਟੀ ਘਰ ਵਾਪਸ ਆਈ ਤਾਂ ਉਹਨਾਂ ਨੇ ਦੇਖਿਆ ਕਿ ਉਸ ਦੀ ਲਾਂਡਰੀ ਅੰਦਰ ਰੱਖੀ ਹੋਈ ਉਸ ਦੀ ਲਾਂਡਰੀ ਅੰਦਰ ਰੱਖੀ ਹੋਈ ਸੀ ਅਤੇ ਇੱਕ ਹੱਥ ਨਾਲ ਲਿਖਿਆ ਹੋਇਆ ਨੋਟ ਵੀ ਉੱਥੇ ਮਿਲਿਆ। ਨੋਟ ਦੇ ਵਿੱਚ ਉਸ ਸਿੱਖ ਨੌਜਵਾਨ ਨੇ ਲਿਖਿਆ ਸੀ ਕਿ ਜਦੋਂ ਮੀਂਹ ਸ਼ੁਰੂ ਹੋ ਗਿਆ ਤਾਂ ਉਹਨਾਂ ਦੇ ਕੱਪੜਿਆਂ ਨੂੰ ਸੁਰੱਖਿਅਤ ਕਰ ਲਿਆ ਗਿਆ ਤਾਂ ਜੋ ਉਹ ਗਿੱਲੇ ਨਾ ਹੋ ਜਾਣ। ਇਹ ਭਾਵਨਾਤਮਕ ਪਲ ਸੀ, ਉਸਨੇ ਸਾਂਝਾ ਕੀਤਾ। ਵੈਰਿਟੀ ਨੇ ਫੇਸਬੁੱਕ ਤੇ ਵੀ ਲਿਖਿਆ, ਇਹ ਬੰਦਾ ਮਿਲੀਅਨ ਵਿੱਚੋਂ ਇੱਕ ਹੈ। ਜਦੋਂ ਮੈਂ ਘਰ ਆਈ ਤਾਂ ਕੱਪੜੇ ਗਾਇਬ ਸਨ। ਮੈਨੂੰ ਲੱਗਿਆ ਕਿ ਮੀਂਹ ਦੇ ਵਿੱਚ ਸਭ ਕੁਝ ਖਰਾਬ ਹੋ ਗਿਆ ਹੋਵੇਗਾ, ਪਰ ਸੀਸੀਟੀਵੀ ਦੇਖਣ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਉਸ ਨੌਜਵਾਨ ਨੇ ਮੇਰੇ ਕੱਪੜਿਆਂ ਨੂੰ ਬਚਾਇਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ ਹੈ। ਲੋਕਾਂ ਨੇ ਇਸ ਨੂੰ ਰੀਅਲ ਲਾਈਫ ਹੀਰੋ ਕਹਿ ਕੇ ਸਨਮਾਨਿਤ ਕੀਤਾ। ਉਹਦੇ ਦੂਜੇ ਪਾਸੇ ਬਾਲੀਵੁੱਡ ਅਤੇ ਹਾਲੀਵੁੱਡ ਕਲਾਕਾਰ ਪ੍ਰਿਅੰਕਾ ਚੋਪੜਾ ਨੇ ਵੀ ਇਸ ਵੀਡੀਓ ਨੂੰ ਸਾਂਝਾ ਕੀਤਾ। ਉਹਨਾਂ ਨੇ ਕਿਹਾ ਹੈ ਕਿ ਚੰਗੀਆਂ ਵੀਡੀਓ ਜ਼ਰੂਰ ਸ਼ੇਅਰ ਕਰਨੀਆਂ ਚਾਹੀਦੀਆਂ ਨੇ ਅਤੇ ਇਸ ਪੋਸਟ ਦੀ ਵੀ ਉਹਨਾਂ ਨੇ ਸ਼ਲਾਘਾ ਕੀਤੀ ਹੈ।